ਤੁਸੀਂ ਦੇਖ ਰਹੇ ਹੋ BALWANT SAMMEWALI ( LIVE) ਵਿੱਚ ਆਪ ਸਭ ਦਾ ਸਵਾਗਤ।
ਜ਼ਿਲ੍ਹਾ ਫਿਰੋਜ਼ਪੁਰ, ਹਲਕਾ ਗੁਰੂ ਸਾਹਿਬ ਪੈਂਦੇ ਪਿੰਡ ਝੰਡੂ ਵਾਲੇ ਵਿਖੇ ਇੱਕ ਗਰੀਬ ਬੇਸਹਾਰਾ ਪਰਿਵਾਰ ਨੂੰ ਮਦਦ ਦੀ ਲੋੜ। ਮਾਂ ਅਤੇ ਛੋਟੇ ਬੱਚਿਆਂ ਨੂੰ ਅੱਖਾਂ ਤੋਂ ਨਹੀਂ ਦਿਸ ਰਿਹਾ। ਸਮਾਜ ਸੇਵੀ ਲੋਕਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਇਲਾਜ ਅਤੇ ਹੋਰ ਇਲਾਜ ਕਰਵਾਉਣ ਦੀ ਸਮਾਜ ਸੇਵੀ ਤੇ ਦਾਨੀ ਸੱਜਣਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਸਹਿਯੋਗ ਦੇਣ ਅਤੇ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾ ਸਕੇ।
ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੀ ਸੰਗਤ ਨੂੰ। ਗੁਰਮੁਖ ਪਿਆਰਿਓ, ਅਹ ਸਾਡਾ ਮਕਸਦ, ਪਹਿਲੀ ਵੀਡੀਓ ਮੈਂ ਕਿਸੇ ਅਹ, ਕਿਸੇ ਗਰੀਬ ਦੀ ਮਦਦ ਵਾਸਤੇ ਪਾ ਰਿਹਾ। ਵੈਸੇ ਤਾਂ ਮੈਂ ਆਪਣੇ ਕੋਲੋਂ ਜਿੰਨੀ ਕੁ ਹੁੰਦੀ ਉਨੀ ਕਰ ਦਿੰਦਾ, ਪਰ ਹੁਣ ਜਿਹੜਾ ਵੀ ਇੰਨੀ ਗੁੰਜਾਇਸ਼ ਹੈ ਨਹੀਂ ਮੇਰੇ ਕੋਲੇ, ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਪਾ ਰਿਹਾ। ਤੇ ਸਾਰੇ ਜਿੰਨੇ ਵੀ ਮੇਰੇ ਭੈਣ ਭਰਾ ਨੇ, ਜਿੰਨੇ ਯਾਰ ਦੋਸਤ ਨੇ, ਜਿੰਨੇ ਵੀ ਗਰੁੱਪ ਨੇ, ਸਾਰੀ ਮੈਂ ਸਾਰੇ ਖਾਸ ਕਰਕੇ ਆਪਣੇ ਸਿੱਖ ਭਾਈਚਾਰੇ ਨੂੰ ਬੇਨਤੀ ਕਰੂੰਗਾ ਕਿ ਜਿੰਨੇ ਵੀ ਦਾਨੀ ਸੱਜਣ ਹਨ ਬਾਹਰ ਜਿਹੜੇ ਰਹਿੰਦੇ ਨੇ, ਵੀ ਸਾਰੇ ਜਿਹੜੇ ਰਲ ਮਿਲ ਕੇ ਤੇ ਇਸ ਪਰਿਵਾਰ ਦੀ ਆਪਾਂ ਮਦਦ ਕਰੀਏ, ਕਿਉਂਕਿ ਜਿਹੜਾ ਮੈਂ ਤੁਹਾਨੂੰ ਪਰਿਵਾਰ ਦਿਖਾਉਣ ਜਾ ਰਿਹਾ, ਨਾ ਤਾਂ ਮਾਂ ਨੂੰ ਦੀਦਾ, ਨਾ ਬੱਚਾ ਛੋਟੀ ਬੱਚੀ ਨਾ ਉਹਨੂੰ ਦੀਦਾ, ਤੇ ਜਿਹੜਾ ਬੱਚਾ ਲੜਕਾ ਉਹਨੂੰ ਬਹੁਤ ਘੱਟ ਦੀਦਾ, ਤੇ ਨਾ ਇਹਦਾ ਘਰ ਆ, ਨਾ ਇਹਨਾਂ ਵਿਚਾਰਿਆਂ ਦਾ ਕੋਈ ਬਾਰ ਆ। ਇਹ ਕਿਸੇ ਦੇ ਘਰੇ ਪਿੰਡ ਕਾਹਨ ਸਿੰਘ ਵਾਲੇ ਰਹਿ ਰਹੇ ਨੇ। ਮੇਰਾ ਪਿੰਡ ਝੰਡੂ ਵਾਲਾ ਹੈ, ਮੈਂ ਇੱਕ ਸਰਵਿਸਮੈਨ ਹਾਂ ਔਰ ਮੈਂ ਹਮੇਸ਼ਾ ਹੀ ਕਿਸੇ ਨਾ ਕਿਸੇ ਦੀ ਮਦਦ ਕਰਦਾ ਰਹਿੰਦਾ। ਪਰ ਚਲੋ ਹਜ਼ਾਰ, ਦੋ ਹਜ਼ਾਰ, ਦਸ ਹਜ਼ਾਰ ਤੱਕ ਦਾ ਮਦਦ ਕਰ ਸਕਦੇ ਹਾਂ, ਪਰ ਇੱਥੇ ਲੱਖ ਡੂਢ ਲੱਖ, ਘੱਟ ਤੋਂ ਘੱਟ ਦੋ ਲੱਖ, ਢਾਈ ਲੱਖ ਦੀ ਜ਼ਰੂਰਤ ਹੈ, ਕਿਉਂਕਿ ਬੱਚੀ ਦੇ ਅੱਖਾਂ ਦਾ ਆਪਰੇਸ਼ਨ ਹੋਣਾ ਹੈ। ਇਹ ਪਰਿਵਾਰ ਆ, ਆਹ ਲੜਕਾ, ਇਹਨੂੰ ਵੀ ਥੋੜ੍ਹਾ ਜਿਹਾ ਘੱਟ ਦੀਦਾ। ਆਹ ਭੈਣ ਆ, ਭੈਣ ਰੋ ਰੋ ਨਾ ਕੁੜੀਏ। ਆਹ ਸਾਡੀ ਬੱਚੀ ਆ, ਇਹ ਵਿਚਾਰੀ ਪਹਿਲਾਂ ਨੂੰ ਮਾੜਾ ਮੋਟਾ ਦੀਦਾ ਸੀਗਾ, ਤੇ ਜਿਹੜਾ ਇਹਦਾ ਘਰ ਵਾਲਾ ਜਿਹੜਾ ਇਹਨੂੰ ਮਿਲਿਆ ਉਹ ਵੀ ਨਿਕੰਮਾ ਕੋਈ ਮਿਲਿਆ, ਕਿਸੇ ਨੇ ਲੜ ਲਾ ਤੇ ਚੱਲ ਤੇ ਉਹ ਸ਼ਰਾਬੀ ਦੇ ਕੁੱਟਮਾਰ ਕਰਦਾ ਹੈ ਤੇ ਦਿਨ ਰਾਤ ਨੇ ਸ਼ਰਾਬ ਪੀਂਦਾ ਰਹਿੰਦਾ। ਕੋਈ ਇਹਨਾਂ ਨੂੰ ਆਹ ਰੋਟੀ ਦਾ ਭੁੱਖੇ ਬੈਠੇ ਸੀਗੇ ਜਿਹੜੇ ਆ ਹੁਣ ਮੇਰੇ ਘਰ ਇੱਥੇ ਪਿੰਡ ਝੰਡੂ ਵਾਲਾ ਆਏ ਨੇ, ਤੇ ਮੈਂ ਇਹਨਾਂ ਵਿਚਾਰੇ ਬੱਚਿਆਂ ਨੂੰ ਚਾਹ ਪਿਆਈ ਆ। ਆਹ ਛੋਟੀ ਬੱਚੀ ਹੈ, ਇਹਨੂੰ ਮਾੜਾ ਮੋਟਾ ਪਹਿਲਾਂ ਦੀਦਾ ਸੀ, ਪੈਦਾ ਹੋਈ ਆ। ਹੁਣ ਆਹ ਚਿੱਟਾ ਮੋਤੀਆ ਪਤਾ ਨਹੀਂ ਕੀ ਆ ਤੇ ਅੱਖਾਂ ਦੇ ਵਿੱਚ, ਤੇ ਬਿਲਕੁਲ ਨਹੀਂ ਇਹਨੂੰ ਬੱਚੀ ਨੂੰ ਦੀਦਾ। ਤੁਸੀਂ ਦੇਖੋ ਵੀ ਛੋਟੀ ਜਿਹੀ ਬੱਚੀ ਆ, ਤੇ ਇਹ ਪਰਿਵਾਰ ਦਾ ਤੁਸੀਂ ਹਾਲ ਵੇਖ ਲਓ। ਇਸ ਕਰਕੇ ਅਸੀਂ ਜਦੋਂ ਇਲੈਕਸ਼ਨ ਲੜਦੇ ਹਾਂ ਤੇ ਅਸੀਂ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਈਆ ਅਸੀਂ ਵੋਟ ਦਾ ਦਿੰਦੇ ਹਾਂ, ਤੇ ਹੋਰ ਨਾ ਖਰਚਾ ਪਿੱਛੇ, ਵਿਆਹ ਸ਼ਾਦੀਆਂ ਦੇ ਪਿੱਛੇ, ਹੋਰ ਨਾ ਪਿੱਛੇ ਆਪਾਂ ਚੀਜ਼ਾਂ, ਜੇ ਦਾਰੂ ਪੀ ਲਈਏ ਤਾਂ ਯਾਰ ਹਜ਼ਾਰ ਬਾਰਾਂ ਸੌ ਰੁਪਈਆ ਤਾਂ ਐਵੇਂ ਲੱਗ ਜਾਂਦਾ ਜਦੋਂ ਉੱਥੇ ਪੀ ਲਈ, ਜਦੋਂ ਤੁਸੀਂ ਬਹਿ ਜਾਂਦੇ ਆ ਤਾਂ।
ਹੋਰਨਾਂ ਕੰਮਾਂ ਤੁਸੀਂ ਵੇਖਿਓ ਖਰਚੇ ਘਟਾ ਕੇ ਜੇ ਆਪਾਂ ਇਸ ਪਰਿਵਾਰ ਦੀ ਮਦਦ ਕਰੀਏ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੇ ਕੋਈ ਇਹਦੀ ਪਰਿਵਾਰ ਦੀ ਮਦਦ ਨਹੀਂ ਕਰ ਸਕਦਾ, ਪੈਸੇ ਧੇਲੇ ਦੀ ਮਦਦ ਨਹੀਂ ਕਰ ਸਕਦਾ, ਤਾਂ ਉਹ ਕਮ ਸੇ ਕਮ ਵੀਡੀਓ ਨੂੰ ਸ਼ੇਅਰ ਤਾਂ ਕਰ ਸਕਦਾ, ਤਾਂ ਕਿ ਐਸੇ ਕਿਸੇ ਸੰਸਥਾ ਕੋਲੇ ਪਹੁੰਚੇ, ਐਸੇ ਕਿਸੇ ਉਸ ਮਹਾਂਪੁਰਸ਼ ਕੋਲੇ ਪਹੁੰਚੇ ਜਿਹੜਾ ਇਹਨਾਂ ਬੱਚਿਆਂ ਦੀ ਬਾਂਹ ਫੜ ਲੇ। ਠੀਕ ਨਹੀਂ? ਆਹ ਬੱਚੇ ਵੈਸੇ ਇਹਦੀ ਹਾਲਤ ਬਹੁਤ ਬੁਰੀ ਹਾਲਤ ਵੀ ਵੇਖ ਰਹੇ ਆ ਬੱਚਿਆਂ ਦਾ। ਆਹ ਵੇਖੋ, ਜਿਹੜੀ ਬੱਚੀ ਨੂੰ ਛੋਟੀ ਜਿਹੀ ਨੂੰ ਦੀਦਾ ਨਹੀਂ ਵਿਚਾਰੀ ਨੂੰ, ਅਜੇ ਕੀ ਫੁੱਲਾਂ ਪਰ ਬੱਚੀ ਆ ਕਿ ਤਿੰਨ ਕੁ ਸਾਲ ਦੀ ਬੱਚੀ ਆ ਜਿਹਨੂੰ ਦੀਦਾ ਨਹੀਂ ਅੱਖਾਂ ਦਾ ਬਿਲਕੁਲ ਵੀ। ਅਤੇ ਇਹ ਜੇ ਤਾਂ ਕੋਈ ਤਗੜਾ ਬੰਦਾ ਹੋਵੇ ਤਾਂ ਚਲੋ ਰੱਖ ਲੂ ਕੋਈ ਨਾ ਕੋਈ ਵੀ ਚਲੋ ਵੀ ਭਾਈ ਇਹ ਸਾਡੇ ਬੱਚੇ ਨੂੰ ਟੱਟੀ ਪਿਸ਼ਾਬ ਕਰਾ ਦੀ। ਇਹਨੂੰ ਕੌਣ ਕਰਾਊਗਾ ਜਦੋਂ ਮਾਂ ਨੂੰ ਨਹੀਂ ਦੀਦਾ ਹੈਗਾ? ਗੈਸ ਸਿਲੰਡਰ ਮੈਨੂੰ ਦੱਸਿਆ ਨਹੀਂ ਅੱਜ ਵੀ ਗੈਸ ਸਿਲੰਡਰ ਮੁੱਕ ਗਿਆ ਅਤੇ ਮੈਂ ਹੀਟਰ 'ਤੇ ਮੈਨੂੰ ਲਾ ਕੇ ਕਿਸੇ ਨੇ ਦੇ ਗਿਆ ਅਤੇ ਮੈਂ ਲਾਉਣ ਲੱਗੀ, ਮੈਨੂੰ ਕਰੰਟ ਲੱਗ ਗਿਆ, ਮੈਂ ਫਿਰ ਹੀਟਰ ਹੀ ਪੜਤਾ। ਆਹ ਦੋ ਦਿਨ ਤੋਂ ਬੱਚੇ ਭੁੱਖੇ ਫਿਰਦੇ ਨੇ। ਅੱਜ ਮੈਂ ਜਾ ਕੇ ਉਹਨਾਂ ਨੂੰ ਚਾਹ ਪਿਆਈ ਆ, ਹੁਣ ਮੈਂ ਇਹਨਾਂ ਨੂੰ ਲੰਗਰ ਪਾਣੀ ਛਕਾਊਂਗਾ। ਠੀਕ ਨਹੀਂ? ਮੇਥੋਂ ਜਿੰਨੀ ਕੁ ਮਦਦ ਹੁੰਦੀ ਮੈਂ ਕਰ ਸਕਦਾ, ਪਰ ਘੱਟ ਤੋਂ ਘੱਟ ਵੀ ਦੋ ਢਾਈ ਲੱਖ ਦਾ ਖਰਚਾ ਹੈ ਜਿਹੜਾ ਕਿ ਆਪਾਂ ਸਾਰਿਆਂ ਨੂੰ ਮਿਲ ਕੇ ਕਰਨਾ ਪੈਣਾ। ਮੈਂ ਕਦੇ ਵੀ ਇਸ ਚੀਜ਼ ਦੀ ਵੀਡੀਓ ਨਹੀਂ ਪਾਈ ਕਿਉਂਕਿ ਮੈਂ ਕੋਈ ਮਦਦ ਕਰਦਾ ਤਾਂ ਮੈਂ ਆਪਣੇ ਕੋਲੋਂ ਕਰ ਦਿੰਦਾ। ਪਰ ਮੈਂ ਤੁਹਾਨੂੰ ਇਹ ਕਹਿੰਦਾ ਵੀ ਤੁਸੀਂ ਕੋਈ ਫਰਿਸ਼ਤਾ ਬਣ ਕੇ ਆਓ, ਕੋਈ ਜਿੰਨੇ ਕੋਈ ਜਿੰਨੀ ਗੁੰਜਾਇਸ਼ ਹੈਗੇ ਤੁਸੀਂ, ਇਹਨਾਂ ਦਾ ਕੋਈ ਖਾਤਾ ਨੰਬਰ ਨਹੀਂ, ਕੋਈ ਕੁਛ ਨਹੀਂ। ਜੇ ਮੈਂ ਆਪਦਾ ਖਾਤਾ ਨੰਬਰ ਦਿੰਦਾ ਤਾਂ ਤੁਸੀਂ ਗਲਤ ਕਈ ਸੋਚ ਲੈਂਦੇ ਨੇ ਕਿ ਵੀ ਖਾਤਾ ਨੰਬਰ ਆਪਦਾ ਦੇਈ ਜਾਂਦਾ, ਇਹਨੇ ਮਦਦ ਹੁਣ ਕਰਨੀ ਨਹੀਂ ਕਰਨੀ। ਇਸ ਕਰਕੇ ਮੈਂ ਨੰਬਰ ਤੁਹਾਨੂੰ ਆਪਣਾ ਬੋਲ ਦਿੰਦਾ, ਮੇਰੇ ਨਾਲ ਸੰਪਰਕ ਕਰ ਲਿਆ ਜੇ। ਜਿਹੜੇ ਬੰਦੇ ਕਿਸੇ ਨੇ ਇਹਨਾਂ ਦੀ ਮਦਦ ਕਰਨੀ ਹੈ ਉਹ ਕਰ ਲਿਆ, ਅਤੇ ਮੇਰੇ ਨੰਬਰ ਤੁਸੀਂ ਸੰਪਰਕ ਕਰ ਸਕਦੇ ਆ। ਵੈਸੇ ਜੇ ਤੁਸੀਂ ਤੁਹਾਨੂੰ ਯਕੀਨ ਹੋਵੇ ਜਾਂ ਤੁਹਾਨੂੰ ਪਤਾ ਲੱਗੇ ਕਿ ਬਈ ਇਹ ਵਾਕਈ ਬੰਦਾ ਮਦਦਗਾਰ ਕਰਨ ਵਾਲਾ, ਅਸੀਂ ਫੌਜੀ ਬੰਦੇ ਨਾ ਹੀ ਝੂਠ ਬੋਲਦੇ, ਨਾ ਹੀ ਕਿਸੇ ਦਾ ਖਾਂਦੇ ਹਾਂ, ਸਾਨੂੰ ਤਾਂ ਮਹਾਰਾਜ ਨੇ ਆਪ ਦਾ ਦੇਵੇ ਬਹੁਤ, ਇੰਨਾ ਹੀ ਬਹੁਤ ਹੈ। ਇਸ ਕਰਕੇ ਜੇ ਤੁਹਾਨੂੰ ਕੋਈ ਯਕੀਨ ਹੋਵੇ ਤਾਂ ਮੇਥੋਂ ਮੇਰਾ ਨੰਬਰ ਲੈ ਕੇ ਮੇਰੇ ਨਾਲ ਰਾਬਤਾ ਕਾਇਮ ਕਰਕੇ ਮੇਰਾ ਖਾਤਾ ਨੰਬਰ ਦੇ ਦੂੰਗਾ। ਮੇਰੇ ਖਾਤੇ ਨੰਬਰ ਤੁਸੀਂ ਬੰਦੇ ਪੈਸੇ ਪਾ ਸਕਦੇ, ਤੁਹਾਡੇ ਨਹੀਂ ਪਹੁੰਚ ਹੋ ਸਕਦੀ ਅਤੇ ਨਹੀਂ ਤਾਂ ਜਿਹੜੇ ਆਪਾਂ ਡਾਕਟਰ ਨੂੰ ਦਿਖਾਵਾਂਗੇ ਉਹ ਡਾਕਟਰ ਦਾ ਤੁਹਾਨੂੰ ਬੇਸ਼ੱਕ ਨੰਬਰ ਦੇ ਦਾਂਗੇ ਅਸੀਂ। ਅਤੇ ਪਰ ਮੈਨੂੰ ਅਜੇ ਕੋਈ ਸੁੱਝ ਨਹੀਂ ਰਿਹਾ ਕਿ ਬਿਨਾਂ ਪੈਸਿਆਂ ਤੋਂ ਮੈਂ ਇਹਨੂੰ ਕਿੱਧਰ ਲੈ ਕੇ ਜਾਵਾਂ ਅਤੇ ਕਿੱਧਰ ਨਾ ਲੈ ਕੇ ਜਾਵਾਂ। ਹੈ ਅੱਖਾਂ ਦਾ ਕੰਮ, ਆਪਣ ਮਿਹਨਤ ਅਤੇ ਮਜ਼ਦੂਰੀ ਕਰ ਲੂਗਾ ਪਰਿਵਾਰ, ਕੋਈ ਗੱਲ ਨਹੀਂ, ਪਰ ਆਪਾਂ ਇਹਨਾਂ ਦੀ ਜਿੰਨਾ ਚਿਰ ਅੱਖਾਂ ਹੀ ਨਹੀਂ ਇਹਨਾਂ ਦੀਆਂ, ਕੋਈ ਦੀਦਾ ਨਹੀਂ ਗਾ। ਆਹ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਡਿੱਗਦੀ ਢੈਂਦੀ ਮੇਰੇ ਕੋਲ ਵਿਚਾਰੀ ਸਵੇਰ ਦੀ ਤੁਰੀ ਤਾਂ ਹੁਣ ਆਈ ਆ। ਅਤੇ ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਹ ਪਰਿਵਾਰ ਦੁਬਾਰਾ ਮੈਂ ਕਹਿੰਦਾ ਫਿਰ ਦਿਖਾਇਆ ਜੇ ਬੱਚਿਆਂ ਦੀ ਹਾਲਤ। ਆਹ ਦੇਖੋ, ਛੋਟੀ ਜਿਹੀ ਬੱਚੀ ਆਵੇ ਤਿੰਨ ਕੁ ਸਾਲ ਦੀ, ਬਿਲਕੁਲ ਨਹੀਂ ਆਦੀ ਦਾ ਵੇਖੋ ਚਿੱਟਾ ਪਤਾ ਨਹੀਂ ਕੀ ਦੀਦਾ ਨਹੀਂ ਬਿਲਕੁਲ ਵੀ, ਠੀਕ ਨਹੀਂ। ਅਤੇ ਆਹ ਭੈਣ ਆ ਜਿਹਨੇ ਮਾੜਾ ਮੋਟਾ ਦੀਦਾ ਸੀ ਪਹਿਲਾਂ, ਉਹ ਕੁੱਟਮਾਰ ਕਰਦਾ ਤਾਂ ਘਰ ਵਾਲਾ ਰੋ ਰੋ ਕੇ ਵਿਚਾਰੀ ਨੇ, ਅਤੇ ਉਹ ਵੀ ਸਾਰਾ ਜਿਹੜਾ ਦੀ ਅੱਖਾਂ ਆਹ ਦੇਖੋ ਤੁਸੀਂ ਜਮਾਂ ਇਹਨੇ ਖਰਾਬ ਕਰ ਲਈਆਂ। ਆਹ ਬੱਚਾ ਇਹਨੂੰ ਵੀ ਥੋੜ੍ਹਾ ਜਿਹਾ ਘੱਟ ਹੀ ਦੀਦਾ, ਮਤਲਬ ਪੂਰਾ ਨਹੀਂ ਦੀਦਾ ਹੈਗਾ। ਅਤੇ ਹੋ ਸਕਦਾ ਕਿ ਮੈਂ ਜਿਵੇਂ ਜਮਾਂਦਰੂ ਆ ਅਤੇ ਕਿਤੇ ਇਹਨੂੰ ਨਾ ਦਿਸਣਾ ਬੰਦ ਹੋ ਜਾਏ, ਕਿਤੇ ਜ਼ਿੰਦਗੀ ਰੁਲ ਜੇ ਬੱਚਿਆਂ ਦੀ। ਅਤੇ ਮੇਰਾ ਨੰਬਰ ਹੈ ਅਠਾਨਵੇਂ ਇੱਕ ਸੰਤਾਲੀ ਚੁਹੱਤਰ ਦੋ ਸਤਾਨਵੇਂ। ਮੈਂ ਫਿਰ ਦੁਬਾਰਾ ਆਪਦਾ ਨੰਬਰ ਬੋਲ ਰਿਹਾ, ਰਾਬਤਾ ਕਰ ਸਕਦੇ ਆ, ਮੇਰੇ ਨਾਲ ਸੰਪਰਕ ਕਰ ਸਕਦੇ ਆ ਤੁਸੀਂ। ਜੇ ਜੇ ਜਿਸ ਵੀ ਕਿਸੇ ਗੁਰਮੁਖ ਪਿਆਰੇ ਨੇ, ਦਾਨੀ ਸੱਜਣ ਨੇ ਇਹਨਾਂ ਦੀ ਬਾਂਹ ਫੜਨੀ ਹੋਵੇ, ਇਹਨਾਂ ਦੀ ਮਦਦ ਕਰਨੀ ਹੋਵੇ, ਕਰੋ ਭਾਈ, ਜ਼ਰੂਰ ਕਰੋ। ਹੋਰ ਆਪਾਂ ਪਾਸੇ ਕਰੀ ਜਾਂਦੇ ਹਾਂ, ਇਹੋ ਜਿਹੇ ਕੰਮ ਕਰੀਏ। ਜੇ ਕਿਤੇ ਜਿੱਥੇ ਆਪਾਂ ਲੱਖਾਂ ਰੁਪਈਆ ਸਰਪੰਚੀ ਲਾਉਂਦੇ ਹਾਂ, ਕਦੇ ਐਸੇ ਜੀਆਂ ਦੀਆਂ ਅੱਖਾਂ ਲਿਆਈਏ ਵਾਪਸ ਤਾਂ ਸਾਰਾ ਕੁਝ ਆਪਾਂ ਤਾਂ ਮਹਾਰਾਜ ਦੀ ਹਜ਼ੂਰੀ ਵਿੱਚ ਵੀ ਆਪਾਂ ਨੂੰ ਅ, ਜਿਹੜੀ ਹੈ ਇੱਜ਼ਤ ਮਾਣ ਮਿਲਦਾ ਹੈ। ਆਪਾਂ ਲੱਖਾਂ ਰੁਪਏ ਲ- ਲਾ ਕੇ ਤੇ ਸਰਪੰਚੀ ਲੈਣ ਵਾਸਤੇ ਇੱਜ਼ਤ ਮਾਣ ਨੂੰ ਫਿਰਦੇ ਆ, ਤੇ ਜੇ ਆਪਾਂ ਕਿਤੇ ਇਹਨਾਂ ਦਾ ਆਪਾਂ ਇਲਾਜ ਕਰਾ ਦਈਏ ਤਾਂ ਮੇਰਾ ਖਿਆਲ ਹੈ ਵੀ ਆਪਾਂ ਨੂੰ ਇੱਥੇ ਵੀ ਤੁ- ਤੁਹਾਨੂੰ ਇੱਜ਼ਤ ਮਾਣ ਮਿਲੂਗਾ ਤੇ ਉੱਤੇ ਤਾਂ ਤੁਹਾਨੂੰ ਵਾਹਿਗੁਰੂ ਨੇ ਤਾਂ ਇੱਜ਼ਤ ਮਾਣ ਦੇਣਾ ਹੀ ਦੇਣਾ ਪਰਮਾਤਮਾ ਨੇ ਤਾਂ। ਇਸ ਕਰਕੇ ਫਿਰ ਦੁਬਾਰਾ ਮੈਂ ਨੰਬਰ ਆਦਾ ਬੋਲਦਾ, ਅਠਾਨਵੇਂ ਇੱਕ ਸੰਤਾਲੀ ਚੁਹੱਤਰ ਦੋ ਸਤਾਨਵੇਂ, nine eight one four seven seven four two nine seven। ਸਾਰਿਆਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਿ ਇਹਨਾਂ ਦੀ ਜ਼ਰੂਰ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।